ਸੁਖ ਸਾਗਰ ਸੁਰਤਰ ਚਿੰਤਾਮਨ, ਕਾਮਧੇਨ ਬਹਿ ਜਾਕੀ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਵ ਨਿਧ ਕਰਤਲ ਤਾਕੀ। ਹਰ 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 ਨਾਮ ਜਪੇ ਰਚਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਣ ਵੇਦ ਵਿਦ, 34 ਅਕਸ਼ਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਰਣਾਹੀ। ਸਹਿਜ ਸਮਾਧ ਉਪਾਦ ਰਹਿਤ ਫੁਨ, ਬੜੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ, ਜਨਮ ਮਰਨ ਭੈ ਭਾਗੀ। ਧੰਨ ਧੰਨ ਸ੍ਰੀ GuruRavidass ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਹੈ। ਗੁਰੂ ਸਾਹਿਬ ਬਾਣੀ ਰਾਹੀਂ ਸੰਗਤਾਂ ਨੂੰ ਸੰਬੋਧਨ ਕਰਦੇ ਹਨ, ਐਸਾ ਗਿਆਨ ਪ੍ਰਗਟ ਕਰਦੇ ਹਨ, ਐਸਾ ਇਸ ਜੀਵ ਨੂੰ ਮਾਰਗ ਦਰਸ਼ਨ ਕਰਦੇ ਹਨ। ਕੀ ਦੱਸਦੇ ਹਨ ਬਾਣੀ ਰਾਹੀਂ? ਸੁਖ ਸਾਗਰ ਸੁਰਤਰ ਚਿੰਤਾਮਨ, ਕਾਮਧੇਨ ਬਹਿ ਚਾਕੀ। ਸੁਖ ਸਾਗਰ, ਜਿਹੜਾ ਸਾਰੇ ਸੁੱਖਾਂ ਦਾ ਸਾਗਰ, ਸਾਗਰ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਚਿੰਤਾਮਣੀ, ਸਾਰਿਆਂ ਚਿੰਤਾ ਤੋਂ ਮੁਕਤ ਹੋ ਜਾਂਦਾ ਹੈ। ਐਸੀ ਚਿੰਤਾ ਦੀ ਮਣੀ ਬਖਸ਼ਿਸ਼ ਕਰ ਦਿਓ, ਚਿੰਤਾ ਤੋਂ ਮੁਕਤੀ ਪ੍ਰਾਪਤ ਹੋ ਜਾਵੇ, ਚਿੰਤਾ ਤੋਂ ਚਿੰਤਮਣੀ। ਜਾ ਕੇ ਕਾਮਧੇਨ ਵਹ ਜਾ ਕੇ, ਕਾਮਧੇਨ ਗਊ ਹੈ, ਕਪਲ ਗਊ ਆ, ਜਿਹਦੇ ਕੋਲ ਸਾਰੇ ਪਦਾਰਥ 36 ਪ੍ਰਕਾਰ ਦਾ ਭੋਜਨ, ਹਰ ਤਰ੍ਹਾਂ ਦੇ ਐਸੀ ਸੁਵਿਧਾਵਾਂ, ਭੋਜਨ, ਹਰ ਇੱਕ ਤਰ੍ਹਾਂ ਦੀ ਅਵਸਥਾ ਪ੍ਰਾਪਤ ਹੁੰਦੀ ਹੈ, ਉਹ ਸੁੱਖ ਮਿਲਦੇ ਨੇ, ਉਹ ਅਵਸਥਾ ਮਿਲਦੀਆਂ ਹਨ। ਕਪਲ ਗਊ ਐਸੀ ਮਹਾਨ ਹੈ ਤੇ ਉਹਦੇ ਚੋਂ ਜੋ ਪ੍ਰਾਪਤ ਹੁੰਦਾ ਹੈ। ਤਾਂ ਇਹ ਸਭ ਕੁਛ ਪ੍ਰਾਪਤ ਹੁੰਦਾ ਕਿੱਦਾਂ ਹੁੰਦਾ ਆ? ਜਿਸ ਨੇ ਉਸ ਪ੍ਰਭੂ ਨੂੰ ਜਪਿਆ, ਆਰਾਧਨਾ ਕੀਤੀ, ਉਹਦੇ ਨਾਲ ਉਸ ਦਾ ਆਰਾਧਨਾ ਕਰਕੇ ਉਸ ਸ਼ਕਤੀ ਨੂੰ ਪਾਇਆ, ਪ੍ਰਾਪਤ ਕੀਤਾ, ਤੇ ਇਹ ਸਭ ਕੁਛ ਉਹਨੂੰ ਪ੍ਰਾਪਤ ਹੋ ਗਈਆਂ, ਇਹ ਸ਼ਕਤੀਆਂ ਸਭ ਉਹਨੂੰ ਮਿਲ ਜਾਂਦੀਆਂ। ਹਰ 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 ਨਾ ਜਪੇ ਰਸਨਾ, ਚਾਰ ਪਦਾਰਥ ਅਸ਼ਟ ਦਸਾਸਿੱਧ ਨਵ ਨਿਧ ਕਰਤਲ ਤਾਕੇ। ਚਾਰ ਪਦਾਰਥ, ਚਾਰੇ ਪਦਾਰਥ ਪ੍ਰਾਪਤ ਹੁੰਦੇ ਹਨ ਧਰਮ ਦੇ, ਚਾਰ ਪਦਾਰਥ ਪ੍ਰਾਪਤ ਹੁੰਦੇ ਹਨ। ਨਵ ਨਿਧ 18 ਸਿੱਧੀਆਂ, ਰਿੱਧੀਆਂ ਸਿੱਧੀਆਂ ਪ੍ਰਾਪਤ ਹੁੰਦੀਆਂ ਕਰਤਲ ਤੱਕ, ਉਹਦੇ ਤਲੀ ਤੇ ਰੱਖੀਆਂ ਹੋਈਆਂ ਹਨ। ਇਹ ਸਾਰੀਆਂ ਸ਼ਕਤੀਆਂ ਦਾ ਜਿਹੜਾ ਜ਼ਿਕਰ ਕੀਤਾ ਗੁਰੂ ਮਹਾਰਾਜ ਨੇ ਬਾਣੀ ਰਾਹੀਂ, ਇਹ ਸਾਰੀਆਂ ਸ਼ਕਤੀਆਂ ਕਪਲ ਗਊ, ਕਾਮਧੇਨ ਗਊ ਜਿਹੜੀ, ਇਹਦੇ 'ਚ ਸਾਰੀਆਂ ਵਸਤਾਂ ਪ੍ਰਾਪਤ ਹੁੰਦੀਆਂ ਹਨ, ਚਾਰੇ ਪਦਾਰਥ ਪ੍ਰਾਪਤ ਹੁੰਦੇ ਆ, ਰਿੱਧੀਆਂ ਸਿੱਧੀਆਂ 18 ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਇਹ ਸਾਰੀਆਂ ਤਲੀ ਦੇ ਉੱਤੇ ਰੱਖੀਆਂ ਹਨ। ਗੁਰੂ ਮਹਾਰਾਜ ਕਹਿੰਦਾ ਮੇਰੇ ਤਲੀ ਤੇ ਰੱਖੀਆਂ ਹੋਈਆਂ ਹਨ। ਤੇ ਇਹ ਕਿੱਦਾਂ ਪ੍ਰਾਪਤ ਹੁੰਦੀਆਂ ਆ? ਨਾਮ ਦੇ ਜ਼ਰੀਏ, ਜਿਹਨੇ ਨਾਮ ਨਹੀਂ ਜਪਿਆ, ਜਪ ਕਰਕੇ, ਆਰਾਧਨਾ ਭਗਤੀ ਕਰਕੇ, ਬੰਦਗੀ ਦੇ ਨਾਲ ਐਸੀ ਸ਼ਕਤੀ, ਅਲੌਕਿਕ ਸ਼ਕਤੀ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਦੱਸਦੇ ਹਨ ਜਿਹੜਾ ਨਾਮ ਜਪਿਆ, ਨਾਮ ਦੀ ਉਪਮਾ ਵਡਿਆਈ ਹੈ। ਹਰ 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 ਨਾ ਜਪੇ ਰਸਨਾ, ਹਰੀ ਦਾ ਨਾਮ ਜਪਣ ਦੇ ਨਾਲ, ਹਰੀ ਦਾ ਜਪ ਕੀਤਾ, ਆਰਾਧਨਾ ਕੀਤੀ। ਜਿਹੜੇ ਉਹ ਹਰੀ ਭਗਵਾਨ ਪ੍ਰਮਾਤਮਾ ਪਰਮੇਸ਼ਰ ਨੂੰ ਨਹੀਂ ਧਿਆਇਆ, ਯਾਦ ਨਹੀਂ ਕੀਤਾ, ਉਸ ਤੋਂ ਦੂਰ ਆ ਤੇ ਅਲੱਗ ਹੈ, ਤਾਂ ਫਿਰ ਤਾਂ ਕਹਿੰਦੇ ਹਰ ਨਾ ਜਪੇ ਨਾ ਰਸਨਾ, ਤੇ ਉਹਨੇ ਰਸਨਾ ਦੇ ਵਿੱਚ ਜਾਪ ਨਹੀਂ ਕੀਤਾ, ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਤੇ ਸਾਰੇ ਜਿਹੜੇ ਆਲੇ ਦੁਆਲੇ ਦੇ ਖਿਆਲ ਆ, ਸਭ ਝੂਠੇ ਹਨ। ਜਿਹੜੇ ਅਸੀਂ ਆਪਣੀਆਂ ਕਲਪਨਾਵਾਂ ਕਰਦੇ ਹਾਂ, ਅਸੀਂ ਝੂਠੀਆਂ ਕਹਾਣੀਆਂ ਬਣਾਉਂਦੇ ਹਾਂ, ਇਹ ਸਭ ਝੂਠੀਆਂ ਹਨ। ਇਹ ਸਭ ਤਿਆਗ ਦਿਓ, ਛੱਡ ਦਿਓ। ਇਹ ਛੱਡ ਕੇ ਹੀ ਉਹ ਪਰਮਾਤਮਾ ਨੂੰ ਦੀ ਗੱਲ ਦਾ ਪਤਾ ਲੱਗਣਾ, ਸੋਝੀ ਆਉਣੀ, ਸਮਝ ਆਉਣੀ, ਗਿਆਨ ਪ੍ਰਾਪਤ ਹੋਣਾ। ਇਹਨਾਂ ਸਭ ਝੂਠੇ ਖਿਆਲਾਂ ਨੂੰ ਛੱਡ ਕੇ, ਦੁਨੀਆ ਦੇ ਅਡੰਬਰ ਛੱਡ ਕੇ, ਤਾਂ ਉਹ ਮਾਲਕ ਨਾਲ ਜੁੜ ਕੇ ਬਚਨ ਰਚਨਾ, ਜਿਹੜੀ ਬਚਨ ਆਪਣੇ ਬਚਨ ਕਰਦੇ ਆ, ਜਿਹੜੀਆਂ ਹੋਰ ਰਚਨਾਵਾਂ ਕਰਦੇ ਆ, ਇਹ ਸਭ ਝੂਠੀਆਂ ਹਨ। ਜਿਹੜੇ ਮਾਲਕ ਦੇ ਨਾਲ ਜੁੜਨਾ, ਉਸ ਤੋਂ ਜਿਹੜੀ ਪ੍ਰਾਪਤ ਹੁੰਦੀ ਹੈ ਅਲੌਕਿਕ ਸ਼ਕਤੀ, ਗੁਰੂ ਸਾਹਿਬਾਂ ਨੇ ਨਾਮ ਦੇ ਜ਼ਰੀਏ ਉਹ ਐਸੀ ਸ਼ਕਤੀ ਨੂੰ ਪਾਇਆ ਹੈ। ਇਹ ਸਾਰੀਆਂ ਸ਼ਕਤੀਆਂ ਉਹਦੇ ਤਲੀ ਦੇ ਉੱਤੇ ਰੱਖੀਆਂ ਹਨ। ਕਹਿੰਦੇ ਗੁਰੂ ਕੋਈ ਪਿਆਰਾ ਨਾਮ ਦਾ ਪਿਆਰਾ ਮਿਲ ਜਾਵੇ ਤਾਂ ਉਹ ਇਸ ਗੱਲ ਨੂੰ ਸਮਝ ਲਵੇ। ਰਹਾਉ। ਨਾਨਾ ਖਿਆਲ ਪੁਰਾਨ ਵੇਦ ਵੇਦ 34 ਅਕਸ਼ਰ ਮਾਹੀ। ਨਾਨਾ ਖਿਆਲ ਜਿਹੜੇ ਇਸ ਤਰ੍ਹਾਂ ਦੇ ਆਪਣੇ ਤਰ੍ਹਾਂ ਤਰ੍ਹਾਂ ਦੇ ਖਿਆਲ ਹਨ, ਵਿਚਾਰ ਹਨ, ਉਹ ਸਾਰੇ ਵਿਚਾਰਾਂ ਦਾ ਨਿਚੋੜ ਲੱਭਿਆ। ਪੁਰਾਣ ਵੇਦ ਸ਼ਾਸਤਰ ਪੜ੍ਹੇ ਹੈ, ਵੇਦ ਵਿਦ 34 ਅੱਖਰ, ਜਿਹੜੀ 34 ਅੱਖਰਾਂ ਦੀ ਲਿਪੀ ਆ, ਉਹ ਵੀ ਉਸ ਨੂੰ ਵੀ ਸਮਝਿਆ, ਉਹ ਵੀ ਤਿਆਰ ਕੀਤੀ, ਉਹਨਾਂ ਦੇ ਅਰਥ ਲੱਭੇ, ਉਹਨਾਂ ਦਾ ਮਤਲਬ ਲੱਭਿਆ, ਇੱਥੇ ਤੱਕ ਤੇ ਪਹੁੰਚ ਕੀਤੀ, ਆਪਣੇ ਗਿਆਨ ਭੰਡਾਰਾ ਵਧਾਇਆ। ਤੇ ਫਿਰ 34 ਅਕਸ਼ਰ ਮਾਹੀ ਬਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ। ਨੇ ਬਿਆਸ ਜਿਹਨੇ ਉਸ ਕਥਾ ਦਾ ਵਰਣਨ ਕੀਤਾ, ਸਾਹਿਤ ਦੀ ਰਚਨਾ ਕੀਤੀ, ਜਿਹੜੀ ਉਹ ਲਿਖਾਰੀ ਹੋਈ ਆ, ਉਸ ਉਪਮਾ ਕੀਤੀ ਹੈ ਜਿਸ ਨੇ ਉਹ ਵੀ ਉਹਨਾਂ ਨੇ ਉਪਮਾ ਕੀਤੀ, ਪਰਮਾਰਥ ਰਾਸਤਾ ਬਾਰੇ ਦੱਸਿਆ। ਤਾਂ ਫਿਰ ਵੀ ਇਹ ਸਭ ਕੁਝ ਕਰਨ ਦੇ ਬਾਅਦ ਵੀ ਦੱਸਿਆ, ਤੇ ਲੇਕਿਨ ਉਸ ਪ੍ਰਭੂ ਦੀ ਸ਼ਕਤੀ ਜਿਹੜੀ ਆ ਉਹਦਾ ਪਾਉਣ ਦਾ ਜਰੀਆ ਕੀ ਹੈ? ਚੌਥ ਵੇਦ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ। RAM ਨਾਮ, ਪ੍ਰਭੂ ਦੇ ਨਾਮ ਤੋਂ ਬਿਨਾਂ ਸਭ ਬੇਕਾਰ ਆ, ਸਭ ਨਿਰਅਰਥ ਹੈ, ਕੋਈ ਨਹੀਂ। ਜਦ ਤੱਕ ਪ੍ਰਭੂ ਦਾ ਸਿਮਰਨ ਨਹੀਂ ਕਰਦੇ, ਉਸ ਦੇ ਨਾਮ ਦੇ ਨਾਲ ਨਹੀਂ ਜੁੜਦੇ, ਉਹਦੀ ਬੰਦਗੀ ਨਾਲ ਨਹੀਂ ਜੁੜਦੇ, ਨਾਮ ਤੋਂ ਬਿਨਾਂ ਆ, ਵਾਂਝੇ ਹੈ, ਤੇ ਉਹਦਾ ਕੋਈ ਅਰਥ ਨਹੀਂ, ਇਹ ਜੀਵਨ ਦਾ ਕੋਈ ਅਰਥ ਨਹੀਂ ਰਹਿ ਜਾਂਦਾ। RAM ਨਾਮ ਸਰਨਾਹੀ ਸਹਿਜ ਸਮਾਦ ਉਪਾਦ ਰਹਿਤ ਫੁਨ ਬੜੇ ਭਾਗ ਲਿਵ ਲਾਗੀ। ਸਹਿਜ ਸਮਾਦ ਉਪਾਦ, ਜਿਹੜੇ ਸਹਿਜ ਅਵਸਥਾ ਪ੍ਰਾਪਤ ਕੀਤੀ ਹੈ, ਇਤਨਾ ਗਿਆਨ ਪ੍ਰਾਪਤ ਕੀਤਾ, ਸਮਾਧ, ਸਮਾਧੀ ਦੇ ਅਧੀਨ ਇਨਸਾਨ ਬੰਦਾ ਚਲੇ ਜਾਂਦਾ ਹੈ। ਜਦੋਂ ਸਮਾਧੀ ਲੱਗਦੀ ਹੈ ਤੇ ਉਸ ਪਰਮਾਤਮਾ ਦੇ ਦੁਆਰੇ ਤੱਕ ਉਸ ਦੀ ਦਇਆ ਦ੍ਰਿਸ਼ਟੀ ਹੁੰਦੀ ਹੈ ਤੇ ਉਹ ਗਿਆਨ ਪ੍ਰਾਪਤ ਹੁੰਦਾ ਆ। ਉਸ ਅਵਸਥਾ ਤੱਕ ਜੀਵ ਬੰਦਾ ਪਹੁੰਚਦਾ ਆ। ਉਸ ਦੀ ਗੱਲ ਦੱਸਦੇ ਹਨ ਗੁਰੂ ਸਾਹਿਬ ਬਾਣੀ ਰਾਹੀਂ, ਸਹਿ ਸਮਾ ਉਪਾਦ, ਐਸੀ ਉਪਾਧੀ ਹਾਸਲ ਕੀਤੀ ਆ ਤੇ ਉਹ ਉਪਾਧੀ ਹਾਸਲ ਕੀਤੀ ਹੈ, ਉਸ ਅਵਸਥਾ ਨੂੰ ਪਾਇਆ ਆ ਜਿੱਥੇ ਕਿ ਇਹ ਅਨਹਦ ਨਾਦ ਵੱਜਦੇ ਆ ਤੇ ਉਸ ਅਲੌਕਿਕ ਸ਼ਕਤੀ ਦਾ ਨਜ਼ਾਰਾ ਦਿਸਣ ਨੂੰ ਮਿਲਦਾ, ਆਨੰਦ ਪ੍ਰਾਪਤ ਹੁੰਦਾ। ਉਸ ਆਨੰਦ ਦੀ ਅਵਸਥਾ ਵਿੱਚ ਜਦੋਂ ਜੀਵ ਜਾਂਦਾ ਜਾਂ ਪਹੁੰਚਦਾ ਆ, ਉਸ ਆਨੰਦ ਦੀ ਅਵਸਥਾ ਦਾ ਜ਼ਿਕਰ ਕਰਦੇ ਗੁਰੂ ਸਾਹਿਬ ਬਾਣੀ ਰਾਹੀਂ ਕੀ ਕਹਿੰਦੇ ਆ? ਸਹਿ ਸਮਾਧ ਉਪਾਦ ਰਹਿਤ ਫੁਨ ਬੜੇ ਭਾਗ ਲਿਵ ਲਾਗੀ। ਰਹਿਤ ਫੁਨ, ਜਿਹੜੀ ਰਹਿਤ ਮਰਿਆਦਾ ਦੁਨੀਆ ਦੇ ਵਿੱਚ ਉਹ ਆਪਣੇ ਜੀਵਨ ਨੂੰ ਨਿਰਮਲ ਕਿੱਦਾਂ ਰੱਖਣਾ ਆ, ਰਹਿਤ ਆਪਣੀ ਰਹਿਤ ਰਹਿਣੀ, ਜਿਹੜਾ ਜੀਵਨ ਹੈ ਉਸ ਦਾ ਆਚਰਣ ਨੂੰ ਸੰਭਾਲਣਾ ਆ, ਉਸ ਨੂੰ ਚਲਾਉਣਾ ਆ, ਕਿੱਦਾਂ ਨਿਰੰਤਰ ਨਿਰਮਲ ਹੋ ਕੇ ਉਸ ਮਾਲਕ ਦੇ ਨਾਲ ਜੁੜਨਾ, ਉਹ ਉਸ ਅਵਸਥਾ ਦਾ ਜ਼ਿਕਰ ਕਰਦੇ ਆ ਗੁਰੂ ਸਾਹਿਬ ਬਾਣੀ ਰਾਹੀਂ। ਕੀ ਕਹਿੰਦੇ ਹਨ? ਬੜੇ ਭਾਗ ਲਿਵ ਲਾਗੀ। ਇਹ ਲਿਵ ਜਿਹੜੀ ਜੁੜਦੀ ਆ, ਲਿਵ ਲਾਗੀ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ। ਇਹ ਅਵਸਥਾ ਇੱਥੇ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ, ਬਹੁਤ ਕਠਿਨਾਈਆਂ ਆਉਂਦੀਆਂ ਜੇ ਇੱਥੇ ਇਸ ਅਵਸਥਾ ਤੱਕ ਪਹੁੰਚਦਾ। ਇਹ ਵੀ ਭਾਗਾਂ ਦੇ ਨਾਲ ਮਿਲਦੀ ਆ, ਬਿਨਾਂ ਭਾਗਾਂ ਤੋਂ ਨਹੀਂ। ਬੜੇ ਭਾਗ ਲਿਵ ਲਾਗੀ ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ। ਗੁਰੂ ਜੀ ਦਾ ਕਥਨ ਹੈ ਬਾਣੀ ਰਾਹੀਂ, ਗੁਰੂ ਰਵਿਦਾਸ ਜੀ ਕਹਿੰਦੇ ਹਨ, ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ, ਹਿਰਦੇ ਦੇ ਵਿੱਚ ਉਹ ਪ੍ਰਕਾਸ਼ ਹੁੰਦਾ ਆ, ਉਸ ਮਾਲਕ ਦੀ ਰੋਸ਼ਨੀ ਹੁੰਦੀ ਹੈ, ਜੋਤ ਦੀ ਰਸ਼ਨਾਈ ਹੁੰਦੀ ਹੈ। ਆਪਣੇ ਹਿਰਦੇ ਦੇ ਵਿੱਚ ਉਸ ਮਾਲਕ ਦੀ ਜੋਤ ਜਗਦੀ ਹੈ, ਜਿਸ ਨੂੰ ਉਸ ਜੋਤ ਦੀ ਰਸ਼ਨਾਈ ਹੁੰਦੀ ਹੈ ਤੇ ਉਹਦਾ ਚਾਨਣਾ ਦਿਸਦਾ ਤੇ ਉਹ ਮਾਲਕ ਦੇ ਦਰਸ਼ਨ ਹੁੰਦੇ ਹਨ, ਉਸ ਜੋਤ ਦੇ ਦਰਸ਼ਨ ਹੁੰਦੇ ਹਨ, ਹਿਰਦੇ ਦੇ ਵਿੱਚੋਂ ਹੁੰਦੇ ਹਨ। ਜਿਹੜਾ ਪ੍ਰਕਾਸ਼ ਪੈਦਾ ਹੁੰਦਾ, ਹਿਰਦੇ ਦੇ ਵਿੱਚੋਂ ਪ੍ਰਕਾਸ਼ ਦੀ ਰੋਸ਼ਨੀ ਹੁੰਦੀ ਹੈ ਤੇ ਉਹ ਮਾਲਕ ਤੱਕ ਪਹੁੰਚਣ ਦਾ ਜਰੀਆ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਜਨਮ ਮਰਨ ਭੈ ਭਾਗੀ। ਫਿਰ ਕੀ, ਜਿਹੜਾ ਇੱਥੇ ਤੱਕ ਉਸ ਮਾਲਕ ਨਾਲ ਇੰਨਾ ਜੁੜਿਆ ਹੋਇਆ, ਇਸ ਅਵਸਥਾ ਨੂੰ ਪ੍ਰਾਪਤ ਕੀਤਾ ਹੈ ਜਿਸ ਜੀਵ ਨੇ, ਜਿਸ ਪ੍ਰਾਣੀ ਨੇ, ਤੇ ਉਹ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਂਦਾ ਹੈ ਤੇ ਉਹ ਆਵਾਗਮਨ ਦੇ ਚੱਕਰਾਂ ਤੋਂ ਖਲਾਸੀ ਮਿਲ ਜਾਂਦੀ ਹੈ ਤੇ ਉਹਨੂੰ ਕੋਈ ਜਨਮ ਮਰਨ ਦਾ ਭੈ ਨਹੀਂ ਰਹਿੰਦਾ ਤੇ ਉਸ ਮਾਲਕ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ, ਬੰਦਗੀ ਕਰਦਾ, ਨਾਮ ਜਪਦਾ। ਜਿਹੜਾ ਨਾਮ ਜਪਦਾ, ਨਾਮ ਦੀਆਂ ਇੰਨੀਆਂ ਗੁਲਜ਼ਾਰਾਂ, ਇੰਨੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਬਾਣੀ ਰਾਹੀਂ ਗੁਰੂ ਰਵਿਦਾਸ ਮਹਾਰਾਜ ਜੀ ਸੰਗਤਾਂ ਨੂੰ ਗਿਆਨ ਕਰਾਉਂਦੇ ਹਨ ਵੀ ਬਾਣੀ ਦੇ ਨਾਲ, ਨਾਮ ਦੇ ਨਾਲ ਜੁੜ ਕਰਕੇ ਇਸ ਤਰ੍ਹਾਂ ਹੀ ਜੀਵਨ ਨੂੰ ਚਲਾਉਣਾ ਹੈ, ਸਫਲ ਕਰਨਾ ਹੈ।